Hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap। ਪੰਜਾਬੀ ਦੀ ਇੱਕ ਕਹਾਵਤ ਹੈ ਕਿ ਰੱਬ ਜਦੋਂ ਵੀ ਦਿੰਦਾ ਹੈ ਤਾਂ ਛੱਪੜ ਫਾੜ ਕੇ ਦਿੰਦਾ ਹੈ, ਤੇ ਠੀਕ ਇਸੇ ਤਰ੍ਹਾਂ ਹੀ ਹੋਇਆ ਹੈ ਹੁਸ਼ਿਆਰਪੁਰ ਦੇ ਰਹਿਣ ਵਾਲੇ ਇੱਕ ਸਤਾਹਠ ਸਾਲਾਂ ਬਜ਼ੁਰਗ ਦੇ ਨਾਲ, ਅ ਜਿਨ੍ਹਾਂ ਵੱਲੋਂ ਇਹ ਵਿਸਾਖੀ ਮੌਕੇ vaisakhi bumper ਪਾਇਆ ਗਿਆ ਸੀ, ਤਾਂ ਉਹਨਾਂ ਦੀ ਹੁਣ ਛੇ ਕਰੋੜ ਰੁਪਏ ਦੀ lottery ਨਿਕਲੀ ਹੈ। ਸੋ ਇਸ ਵਕਤ ਮੇਰੇ ਨਾਲ ਪਰਿਵਾਰ ਹੈ ਜਿਹੜਾ ਉਹ ਗੱਲਬਾਤ ਕਰਨ ਲਈ ਮੌਜੂਦ ਹੈ, ਤੇ ਪਰਿਵਾਰ ਦੀ ਆਪਾਂ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਇਸ ਵਕਤ ਖੁਸ਼ੀ ਦਾ ਮਾਹੌਲ ਹੈ, ਇੱਕ ਦੂਸਰੇ ਦਾ ਇਹ ਮੂੰਹ ਵੀ ਮਿੱਠਾ ਕਰਵਾਇਆ ਜਾ ਰਿਹਾ ਮਠਿਆਈ ਦੇ ਨਾਲ। ਸੋ ਮੇਰੇ ਨਾਲ ਬਜ਼ੁਰਗ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕਿਆ ਨਾਮ ਹੈ ਤੁਹਾਡਾ ਅੰਕਲ ਜੀ?
ਤਰਸੇਮ ਲਾਲ ਜੀ।
ਤਰਸੇਮ ਲਾਲ ਜੀ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਬਾਦ ਤੁਹਾਨੂੰ ਅਦਾਰਾ hoshiarpur news ਵੱਲੋਂ, ਤੁਹਾਡਾ vaisakhi bumper ਨਿਕਲਿਆ। ਸੋ ਪਿਛਲੇ ਕਿੰਨੇ ਕੁ ਸਮੇਂ ਤੋਂ ਤੁਸੀਂ ਇਹ ਬੰਪਰ ਜਿਹੜਾ ਖਰੀਦ ਰਹੇ ਸੀਗੇ?
ਪੰਦਰਾਂ ਕੁ ਸਾਲ ਹੋ ਗਏ ਨੇ।
ਪੰਦਰਾਂ ਸਾਲਾਂ ਤੋਂ ਖਰੀਦ ਰਹੇ ਸੀਗੇ।
ਹਾਂਜੀ।
ਤੇ ਕ- ਕਦੇ ਸੋਚਿਆ ਸੀਗਾ ਕਿ ਇਹ ਪੰਦਰਾਂ ਸਾਲਾਂ ਤੋਂ ਤੁਸੀਂ ਲਗਾਤਾਰ vaisakhi bumper ਜਾਂ ਇਸ ਦੇ ਨਾਲ ਹੋਰ ਦੀਵਾਲੀ ਬੰਪਰ ਵੀ ਤੁਸੀਂ ਖਰੀਦ ਰਹੇ ਸੀ, ਤੁਹਾਡੇ ਦੱਸਣ ਮੁਤਾਬਕ, ਕਿ ਕਦੇ ਇਸ ਤਰ੍ਹਾਂ ਦੇ ਦਿਨ ਵੀ ਆਉਣਗੇ ਕਿ ਦਿਨ ਫਿਰਨਗੇ ਕਿ ਨਿਕਲਣਗੇ ਕਦੇ?
ਹਾਂ ਹਾਂ ਬਿਲਕੁਲ ਵਿਸ਼ਵਾਸ ਸੀਗਾ, ਹਾਂਜੀ।
ਵਿਸ਼ਵਾਸ ਸੀਗਾ ਜੀ?
ਬਿਲਕੁਲ ਜੀ, ਹਾਂਜੀ।
ਤੇ ਹੁਣ ਇਹ ਕਿੰਨੇ ਕਰੋੜ ਦੀ lottery ਨਿਕਲੀ ਤੁਹਾਡੀ?
ਛੇ ਕਰੋੜ।
ਛੇ ਕਰੋੜ। ਅੱਛਾ, ਯਕੀਨ ਹੋ ਗਿਆ ਸੀਗਾ ਜੀ ਜਦੋਂ ਫੋਨ ਆਇਆ ਜਾਂ ਪਤਾ ਲੱਗਿਆ ਸੀ ਜਦੋਂ?
ਜੀ। ਨਹੀਂ ਨਾ ਮੈਨੂੰ ਫੋਨ ਆਇਆ, ਉਹ ਤੇ ਲੱਭਦੇ ਸੀਗੇ ਵੀ ਉਹ ਉੱਨੀ ਦੀ ਦੀ lottery ਨਿਕਲੀ ਆ, ਬਾਈ ਦਾ ਕੋਈ ਪਹੁੰਚਿਆ ਨਹੀਂ ਉੱਥੇ। ਤੇ ਮੈਂ ਵੈਸੇ ਹੀ ਬਾਜ਼ਾਰ ਗਿਆ ਸੀਗਾ, ਉਹ ਕਾਊਂਟਰ 'ਤੇ ਰੁਕ ਗਿਆ, ਰੁਕ ਕੇ ਤੇ ਉਹ ਚਾਰਟ ਲੱਗਾ ਸੀਗਾ, ਮੈਂ ਰਿਜ਼ਲਟ ਵੇਖਿਆ, ਮੇਰਾ ਦਿਮਾਗ ਨਹੀਂ ਕੰਮ ਕੀਤਾ। ਮੈਂ ਦੁਕਾਨਦਾਰ ਨੂੰ ਮਜ਼ਾਕ ਕਰਦਾ, ਮੈਂ ਕਿਹਾ ਤੁਹਾਡਾ ਨਾਮ ਲੱਗ ਜਾਣਾ ਹੈਗਾ, ਪੰਜ ਛੇ ਸੌ ਟਿਕਟਾਂ ਨਾਮ ਰਹਿ ਗਿਆ। ਉਹ ਪਰਚੀ ਲਿਖ ਕੇ ਗਿਆ ਹੈਗਾ, ਟਿਕਟ ਮੈਂ ਘਰ ਰੱਖ ਗਿਆ। ਉਹ ਪਰਚੀ ਵੀ ਹੱਥ 'ਚ ਫੜੀ, ਉਹ ਦੁਕਾਨਦਾਰ ਨੇ ਵੇਖ ਲਈ ਵੀ ਇਹ ਨੰਬਰ ਤੁਹਾਡੇ ਕੋਲ? ਮੈਂ ਕਿਹਾ ਹਾਂਜੀ। ਉਹ ਕਹਿੰਦਾ ਤੁਹਾਡਾ ਤਾਂ ਫਸਟ ਪ੍ਰਾਈਜ਼ ਲੱਗਾ।
ਕਿਉਂਕਿ ਦੁਕਾਨ ਵਾਲੇ ਤਾਂ ਮੀਡੀਆ ਵਾਲੇ ਤੱਕ ਪਹੁੰਚ ਕਰ ਰਹੇ ਸੀਗੇ, ਯਾਰ ਲਾਈਵ ਕਰੋ, ਬੰਦੇ ਦਾ ਪਤਾ ਲੱਗੇ ਕਿ ਤੁਸੀਂ ਲੱਭ ਨਹੀਂ ਰਹੇ ਸੀਗੇ।
ਹਾਂਜੀ, ਮੈਂ ਲੱਭ ਰਹੀ, ਠੀਕ ਹੈ। ਮੈਂ ਬਾਈ ਤਰੀਕ ਸ਼ਾਮ ਨੂੰ ਮੈਂ ਗਿਆ ਵਾਂ, ਇਹ ਪੰਜ ਵਜੇ ਦੇ ਵਿੱਚ ਵਿੱਚ ਉਦੋਂ ਪਤਾ ਲੱਗਾ ਇਹ।
ਅੱਛਾ, ਯਕੀਨ ਹੋ ਗਿਆ ਸੀ ਨੰਬਰ ਨੰਬਰ ਮਿਲਾਏ?
ਨੰਬਰ ਪਹਿਲਾਂ ਮੈਂ ਉਹਨਾਂ ਨੇ ਮੈਨੂੰ ਦੱਸਿਆ, ਅੰਦਰ ਬਿਠਾਇਆ, ਪਾਣੀ ਪੂਣੀ ਪਿਲਾਇਆ, ਪੱਖੇ ਥੱਲੇ ਬਿਠਾ ਕੇ, ਕਹਿੰਦੇ ਘਬਰਾ ਨਾ ਜਾਵੇ ਕਿਤੇ। ਤੇ ਉਹ ਮੈਨੂੰ ਯਕੀਨ ਜਿਹਾ ਨਾ ਆਵੇ, ਮੈਂ ਕਿਹਾ ਤੁਸੀਂ ਮਜ਼ਾਕ ਕਰੀ ਜਾਂਦੇ ਹੋ, ਵਾਕਫ ਨਾ ਪੁਰਾਣਾ ਬੰਦਾ ਵਾ, ਤੇ ਮੈਨੂੰ ਯਕੀਨ ਜਿਹਾ ਨਾ ਆਵੇ।
ਜੀ। ਅੱਛਾ ਜੀ।
ਫਿਰ ਮੈਂ ਸਾਈਕਲ ਲੈ ਕੇ ਭੱਜਾ ਮੈਂ, ਫਿਰ ਉਹ ਗਊਸ਼ਾਲਾ ਬਾਜ਼ਾਰ ਆ, ਉੱਥੇ ਉਹ ਕਾਊਂਟਰ ਹੈਗਾ ਨਾ ਸਾਡੇ, ਉਹ ਮੁੰਡੇ ਨੂੰ ਮੈਂ ਕਿਹਾ ਤੇ ਆਪ- ਆਪਣੇ vaisakhi bumper ਦਾ ਰਿਜ਼ਲਟ ਦਿਖਾਈ। ਉਹਨੇ ਦਿਖਾਇਆ ਤੇ ਮੈਂ ਕਿਹਾ ਰਿਜ਼ਲਟ ਕਿੱਥੇ ਦਾ ਲੱਗਿਆ? ਕਹਿੰਦਾ ਪੰਜਾਬ ਦਾ। ਫਿਰ ਮੈਂ ਟਿਕਟ ਕਰ ਚੰਗੀ ਤਰ੍ਹਾਂ ਨੰਬਰ ਮਿਲਾਇਆ, ਮੈਂ ਕਿਹਾ ਵੀ ਇਹੀ ਆ।
ਅੱਛਾ, ਇੱਕ ਦੋ ਦੁਕਾਨਾਂ ਤੋਂ ਮੈਚ ਕੀਤਾ ਫੇਰ ਯਕੀਨ ਆਇਆ ਜੀ।
ਹਾਂਜੀ, ਮੈਨੂੰ ਯਕੀਨ ਜਿਹਾ ਨਹੀਂ ਹੁੰਦਾ ਸੀ।
ਅੱਛਾ, ਕਾ- ਕਾਰੋਬਾਰ ਕਿਆ ਕਰਦੇ ਸੀ ਅੰਕਲ ਜੀ ਤੁਸੀਂ?
ਮੈਂ ਸਬਜ਼ੀ ਦਾ ਕੰਮ ਸੀ ਪਹਿਲਾਂ, ਮੈਂ ਛੱਡ ਦਿੱਤੀ ਸੀ ਦੁਕਾਨ।
ਠੀਕ ਹੈ ਜੀ। ਤੇ ਕਦੇ ਸੋਚਿਆ ਸੀਗਾ ਇਸ ਤਰ੍ਹਾਂ ਦੇ ਦਿਨ ਆਉਣਗੇ ਜੀ ਫਿਰ?
ਮੈਂ ਵਿਸ਼ਵਾਸ ਸੀ ਮਾਲਕ ਦੇ ਉੱਤੇ।
ਪਰਿਵਾਰ ਦੇ ਵਿੱਚ ਹੁਣ ਕਿਹੋ ਜਿਹਾ ਮਾਹੌਲ ਹੈ ਜੀ ਫਿਰ?
ਬਹੁਤ ਵਧੀਆ ਜੀ, ਬੜੀ ਖੁਸ਼ੀ ਪਤਾ ਸਾਰੇ ਖੁਸ਼ ਵਾ, ਬਹੁਤ ਵਧੀਆ।
ਕੀ ਕਰਨਾ ਹੁਣ ਇੰਨੇ ਪੈਸਿਆਂ ਦਾ, ਕਿਉਂਕਿ ਪੈਸੇ ਕਾਫੀ ਮਿਲਨੇ ਆ। ਹੁਣ ਸੋਚ ਵਿਚਾਰ ਕੀਤੀ ਪਰਿਵਾਰ ਦੇ ਨਾਲ, ਦੋ ਬੱਚੇ ਨੇ, ਬਹੂਆਂ ਨੇ, ਸੋਚ ਵਿਚਾਰ ਕੀਤਾ ਕਿਆ ਕਰਨਾ, ਕਿੱਥੇ ਖਰਚਣੇ?
ਜੀ ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਮਕਾਨ ਬਣਾਵਾਂਗੇ, ਠੀਕ ਹੈ ਜੀ।
ਅੱਛਾ ਜੀ,
ਕੁਛ ਬੱਚਿਆਂ ਨੇ ਲੋਨ ਲਏ ਬੈਂਕ ਵਿੱਚੋਂ, ਉਹ ਕਲੀਅਰ ਕਰਾਂਗੇ। ਬਾਕੀ ਵੱਡਾ ਲੜਕਾ ਵਾ, ਜੋ ਇਹਨਾਂ ਦੀ ਸਹਿਮਤੀ ਆ, ਜਿੱਦਾਂ ਕਰਨਗੇ ਉੱਦਾਂ ਹੀ ਇਹਨਾਂ ਦੀ
ਠੀਕ ਹੈ ਜੀ। ਤਾਂ ਜੀ ਪਰਿਵਾਰ ਵੀ ਮੌਜੂਦ ਹੈ। ਭਾਜੀ, ਕਿਆ ਨਾਮ ਹੈ ਤੁਹਾਡਾ?
ਮੇਰਾ ਭਾਜੀ ਗੌਰਵ।
ਗੌਰਵ ਜੀ, canada ਤੋਂ ਆਏ ਹੋ ਤੁਸੀਂ?
ਹਾਂਜੀ, ਮੈਂ canada ਤੋਂ ਆਇਆ ਜੀ।
ਤੇ ਕਦੇ ਸੋਚਿਆ ਸੀ ਇਸ ਤਰ੍ਹਾਂ ਦੇ ਇਹ ਦਿਨ ਆਉਣਗੇ? ਅੱਛਾ, ਸਭ ਤੋਂ ਪਹਿਲਾਂ ਦੱਸ ਦਿਓ, ਪਤਾ ਸੀਗਾ ਕਿ ਪਾਪਾ ਇੱਦਾਂ ਬੰਪਰ ਖਰੀਦਦੇ ਨੇ?
ਹਾਂਜੀ, ਮੈਨੂੰ ਪਤਾ ਹੈਗਾ ਭਾਜੀ, ਸ਼ੁਰੂ ਤੋਂ ਪਤਾ ਮੈਨੂੰ।
ਪਤਾ ਹੈਗਾ ਜੀ?
ਹਾਂ, ਮੈਂ ਰੋਕਿਆ ਸਗੋਂ ਕਈ ਵਾਰੀ।
ਕਈ ਵਾਰ ਰੋਕਿਆ ਸੀ?
ਕਈ ਵਾਰੀ ਮੈਂ ਰੋਕਿਆ, ਮੈਂ ਕਿਹਾ ਪਾਪਾ ਨਾ ਕਰਿਆ ਕਰੋ, ਮੁੰਡਾ ਤੁਹਾਡਾ canada ਹੈ, ਕੀ ਤੂੰ ਤੁਹਾਨੂੰ ਪੈਸੇ ਚਾਹੀਦੇ ਮੈਨੂੰ ਦੱਸੋ, ਮੈਂ ਤੁਹਾਨੂੰ ਭੇਜ ਦੂੰਗਾ। ਉਹ ਕਹਿੰਦਾ ਨਹੀਂ, ਮੈਂ ਵੈਸੇ ਹੀ, ਮੈਂ ਕੀ ਕਰਨੇ, ਮੇਰੀ ਇੰਨੀ ਉਮਰ ਹੋ ਗਈ, ਸ਼ੌਂਕ ਨੂੰ ਪਾਈਦੇ ਆ, ਕੋਈ ਗੱਲ ਨਹੀਂ। ਈਵਨ ਬਾਪੂ ਮੇਰਾ ਹਜੇ ਵੀ ਕਹਿੰਦੇ ਆ, ਨਿਕਲ ਗਈ ਛੇ ਕਰੋੜ ਦੀ, ਕਹਿੰਦੇ ਹਜੇ ਵੀ ਪਾਉਣੀ ਆ ਕਦੀ ਕਿਤੇ ਸ਼ੌਂਕ ਆ, ਹਜੇ ਵੀ ਪਾਉਣੀ ਆ ਕਹਿੰਦੇ।
ਅੱਛਾ, ਅਜੇ ਵੀ ਪਾਉਣੀ ਆ ਪੈਸੇ, ਹੋਰ ਵੀ ਅੰਕਲ ਜੀ ਕਮਾਉਣੇ ਅਜੇ ਫਿਰ?
ਉਹ ਸ਼ੌਂਕ ਹੁੰਦਾ।
ਅੱਛਾ
ਹਾਂਜੀ, ਉੱਦਾਂ ਹੀ ਕਦੇ ਪਾ ਲਈ, ਕਦੇ ਸਪੈਸ਼ਲ ਨਹੀਂ ਪਾ ਹੁੰਦੀ।
ਅੱਛਾ ਅੱਛਾ ਗੌਰਵ ਭਾਜੀ, ਕਦੇ ਸੋਚਿਆ ਸੀਗਾ ਕਿ ਸਾਡੇ ਪਰਿਵਾਰ ਦੇ ਇਹ ਦਿਨ ਆਉਣਗੇ? ਕਿਉਂਕਿ ਅਕਸਰ ਆਪਾਂ ਅਹ, ਬਹੁਤ ਸਾਰੇ ਸਾਡੀ ਪੰਜਾਬੀ ਦੀ ਇੱਕ ਸੋਚ ਹੁੰਦੀ ਹੈ, ਹਾਂ ਪਾ ਦਿਓ, ਸਾਡੀ ਕਿਹੜਾ ਨਿਕਲਣੀ ਆ।
ਭਾਜੀ ਸੋਚਿਆ ਤਾਂ ਨਹੀਂ ਸੀਗਾ ਕਿ ਬਾਪੂ ਦੀ ਨਿਕਲਣੀ ਆ, ਬਟ ਇਹ ਜ਼ਰੂਰ ਸੋਚਿਆ ਹੈਗਾ ਕਿ ਦਿਨ ਖਰੇ ਆਉਣੇ ਹੈਗੇ ਆ। ਰੀਜ਼ਨ ਉਹ ਵੀ ਮੈਨੂੰ ਪਤਾ ਸੀਗਾ, ਬਸ ਮੈਨੂੰ ਮੈਂ ਰੱਬ ਨੂੰ ਇਹੀ ਅਰਦਾਸ ਕਰਦਾ ਸੀਗਾ ਕਿ ਦਿਨ ਖਰੇ ਤਾਂ ਆਉਣੇ ਹੀ ਆਉਣੇ ਆ, ਕਿਉਂਕਿ ਮੈਂ ਵੀ ਮਿਹਨਤੀ, ਭਰਾ ਮੇਰਾ ਬਹੁਤ ਮਿਹਨਤ ਕਰਦਾ, ਬਾਪੂ ਮੇਰੇ ਨੇ ਤਾਂ ਇੰਨੀ ਮਿਹਨਤ ਕੀਤੀ ਆ ਭਾਜੀ, ਮੈਂ ਮਤਲਬ ਕੈਮਰੇ ਮੂਹਰੇ ਦੱਸ ਨਹੀਂ ਸਕਦਾ। Is too much, like he did a lot of things just like you know for us. ਅਤੇ ਬਾਕੀ ਦਿਲ ਬੜਾ ਸਾਫ਼ ਮੇਰੇ ਬਾਪੂ ਦਾ, ਠੀਕ ਹੈ ਜੀ। ਬਾਪੂ ਮੇਰਾ ਇੱਦਾਂ ਦਾ ਕਿ ਜੇ ਤੁਹਾਡੀ ਜੇਬ, ਬਾਪੂ ਦੀ ਜੇਬ 'ਚ ਸੌ ਰੁਪਈਆ ਨਾ, ਅਤੇ ਇੱਕ ਤਾਂ ਹੁੰਦਾ ਨਾ ਬੰਦਾ ਦਸ ਰੱਖ ਲੈਂਦਾ ਤਾਂ ਨੱਬੇ ਦੇ ਦਿੰਦਾ, ਇਹ ਸੌ ਦੇ ਸੌ ਦੇ ਦਿੰਦਾ ਹੈਗਾ। ਇੰਨਾ ਖਰਾ, ਬਹੁਤ ਮਿਹਨਤ ਕੀਤੀ ਆ ਤਾਂ ਬਾਬਾ ਜੀ ਦੀ ਮਿਹਰ ਹੋਈ ਆ, ਕਿਰਪਾ ਹੋਈ ਆ। ਦੇਖੋ ਦਿਨ ਤਾਂ ਭਾਜੀ ਖਰੇ ਆਈ ਗਏ ਸੀਗੇ, ਭਰਾ ਬਹੁਤ ਵਧੀਆ ਕਮਾਉਂਦਾ, ਉਹਨੇ ਫਲੈਟ ਲਿਆ ਆਪਣਾ ਚੰਡੀਗੜ੍ਹ, ਠੀਕ ਹੈ। ਮੈਂ canada 'ਚ ਆ, canada 'ਚ ਮੇਰੀ ਪੂਰੀ ਓਕੇ ਰਿਪੋਰਟ ਸਹੀ ਆ, ਸਭ ਕੁਛ ਓਕੇ ਰਿਪੋਰਟ ਆ। ਬਟ ਹੁਣ ਕਹਿੰਦੇ ਹੁੰਦੇ ਨਾ ਇੱਕ ਹੌਸਲਾ, ਹੁਣ ਹੌਸਲਾ ਬਹੁਤ ਜ਼ਿਆਦਾ ਆ ਗਿਆ ਕਿ ਚਲੋ ਛੇ ਕਰੋੜ ਭਾਜੀ ਮਤਲਬ ਲੱਗਦਾ ਜੀਰੋਆਂ ਕਿੰਨੀਆਂ ਪੈਂਦੀਆਂ।
ਉਹ ਤਾਂ ਅਜੇ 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 ਵੀ ਕਹਿੰਦੇ ਨੇ, ਕਹਿੰਦੇ ਅਹ, ਪੁੱਤਾਂ ਦੇ ਹਵਾਲੇ ਕਰ ਦੇਣਾ, ਜਿੱਦਾਂ ਇਹਨਾਂ ਦੀ ਸਲਾਹ ਮਸ਼ਵਰਾ ਹੋਇਆ ਕਰਨਗੇ।
ਮੈਂ ਕਦੀ ਭਾਜੀ ਦੇਖੋ, ਮੈਨੂੰ ਰੁਪਈਆ ਨਹੀਂ ਚਾਹੀਦਾ, ਜਦੋਂ ਤੱਕ ਜੀਂਦੇ ਜੀ ਆ ਬਾਪੂ ਮੇਰੇ, ਚਾਹੇ ਛੇ ਆ ਚਾਹੇ ਪੰਜਾਹ ਆ, ਜਦੋਂ ਤੱਕ ਸਾਡਾ ਬਾਪੂ ਜਿੰਦਾ ਆ, ਇੱਕ ਹੌਸਲਾ ਨਾ ਬਾਪੂ ਜਿੰਦਾ, ਹੌਸਲਾ ਬਹੁਤ ਆ ਭਾਜੀ।
ਬਿਲਕੁਲ।
That's all.
ਹਾਂਜੀ ਹਾਂਜੀ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨੀਲੂ ਨਾਮ ਜੀ।
ਠੀਕ ਹੈ ਜੀ, ਤੁਹਾਡੇ ਘਰ ਵਾਲੇ ਦੇ ਅਹ, ਨਿਕਲੀ ਆ lottery ਜੀ, ਕਿੰਨੀ ਕੁ ਖੁਸ਼ੀ ਹੈ ਜੀ ਫਿਰ ਹੁਣ?
ਬਹੁਤ ਖੁਸ਼ੀ ਹੈ ਜੀ, ਮਾੜੇ ਦਿਨ ਬਹੁਤ ਦੇਖੇ ਸੀ, ਪਰ ਸ਼ੁਕਰ ਕਰਦੇ ਆ ਬਾਬਾ ਜੀ ਦਾ ਵੀ ਇਹ ਦਿਨ ਲਿਆਏ ਆ। ਇਹ ਇਹ ਹੁੰਦਾ ਸੀ ਬਾਬਾ ਜੀ ਮਰ ਜਾਣਾ, ਇੱਕ ਵਾਰੀ ਸੁੱਖ ਦਾ ਦਿਓ, ਪਰ ਬਾਬਾ ਨੇ ਦਾਤਾ, ਬਹੁਤ ਸ਼ੁਕਰਗੁਜ਼ਾਰ ਹਾਂ।
ਠੀਕ ਹੈ ਜੀ। ਇਹ ਸੋ ਇਹ ਸਨ ਇਹ ਬਜ਼ੁਰਗ ਤਰਸੇਮ ਲਾਲ ਦਾ ਪਰਿਵਾਰ, ਜਿਨ੍ਹਾਂ ਦਾ vaisakhi bumper ਨਿਕਲਿਆ ਹੈ। ਇਹ ਸੋ ਬਜ਼ੁਰਗਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਹੈ। ਜਿੱਥੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ, ਉੱਥੇ ਹੀ ਬਜ਼ੁਰਗਾਂ ਦਾ ਇਹ ਕਹਿਣਾ ਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਘਬਰਾਏ ਵੀ ਨੇ, ਤਾਂ ਉਹਨਾਂ ਨੂੰ ਯਕੀਨ ਹੈ ਜਿਹੜਾ ਨਹੀਂ ਹੋ ਰਿਹਾ ਸੀ। ਹੁਣ ਕਿਸ ਤਰ੍ਹਾਂ ਉਹਨਾਂ ਵੱਲੋਂ ਪਲੈਨਿੰਗ ਕੀਤੀ ਗਈ ਹੈ, ਉਸ ਬਾਬਤ ਵੀ ਉਹਨਾਂ ਵੱਲੋਂ ਵਿਸਤਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦਰਦੀ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।